ਗਾਇਜ਼, ਅਸੀਂ ਹੁਣ ਪਹੁੰਚ ਗਏ ਹਾਂ ਗੁਜਰਾਂਵਾਲਾ ਟੋਲ ਪਲਾਜ਼ਾ, ਨੈਸ਼ਨਲ ਹਾਈਵੇ ਆ ਇਹ ਤੇ ਇੱਥੇ ਯੂ ਟਰਨ ਹੈ। ਗੁਜਰਾਂਵਾਲਾ ਟੋਲ ਪਲਾਜ਼ਾ ਤੋਂ ਯੂ ਟਰਨ ਹੋ ਕੇ ਜਿਹੜਾ ਸਾਡੀਆਂ ਬੱਸਾਂ ਦਾ ਕਾਫਲਾ ਉਹ ਦੇਖ ਰਹੇ ਹੋ ਤੁਸੀਂ। ਇਹ ਆਪਣੇ ਇੰਡੀਆ ਤੋਂ 18 ਬੱਸਾਂ ਜਿਹੜੀਆਂ ਮਤਲਬ ਕਿ ਸਵਾਰੀਆਂ ਆਈਆਂ, ਯਾਤਰੀ ਆਏ ਆ। 18 ਬੱਸਾਂ ਦੇ ਲਗਭਗ 950 ਯਾਤਰੀ ਆਏ ਆ। 18 ਬੱਸਾਂ ਦੇ ਵਿੱਚ ਯਾਤਰੀ ਆ ਤੇ ਸਿਕਿਉਰਿਟੀ ਦਾ ਪੂਰਾ ਪ੍ਰਬੰਧ ਹੈ। ਹੋਈ ਸੀ ਉਹ ਗੁਰਦੁਆਰਾ ਜਿੱਥੋਂ ਬਣਿਆ ਜਾਂਦਾ ਦਿਖਦਾ ਸੀ ਜਿਹੜਾ। ਹਰਾ ਹਰਾ ਘਾਹ, ਹਰਾ ਹਰਾ ਘਾਹ। ਗਾਈਜ਼, ਆਪਾਂ ਐਂਟਰ ਕਰ ਗਏ ਹਾਂ ਐਮਨਾਬਾਦ, ਪਾਕਿਸਤਾਨ ਚ ਐਮਨਾਬਾਦ, ਜਿੱਥੋਂ ਗੁਰੂ ਨਾਨਕ ਦੇਵ ਜੀ ਨੇ ਆਪਣੀ ਯਾਤਰਾ ਸ਼ੁਰੂ ਕੀਤੀ, ਮਤਲਬ ਆਪਣੀਆਂ ਉਦਾਸੀਆਂ ਜਿਹੜੀਆਂ ਕੀਤੀਆਂ ਐਮਨਾਬਾਦ ਵਿੱਚ ਸੀ। ਬਾਕੀ ਇਤਿਹਾਸ ਆਪਾਂ ਤੁਹਾਨੂੰ ਦੱਸਾਂਗੇ ਡਿਟੇਲ 'ਚ। ਐਮਨਾਬਾਦ
ਨਿਆਣੇ ਮੇਰੇ ਸ਼ੋਰ ਸ਼ੋਰ ਸਾਰੇ ਨਾਲ ਕਿਹੜੀ ਜਗ੍ਹਾ ਖੜੇ।
ਜਾਓ ਜਾਓ ਕਰੀ ਜਾਂਦੇ ਆ। ਸਤਿ ਸ੍ਰੀ ਅਕਾਲ।
ਫਿਰ ਮੁੜ ਕੇ ਹੁਣ ਇੱਧਰ।
ਅਸੀਂ ਗਾਇਜ਼ ਪਹੁੰਚ ਚੁੱਕੇ ਹਾਂ ਐਮਨਾਬਾਦ। ਗਾਇਜ਼, ਫਾਈਨਲੀ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ। ਗੁਰਦੁਆਰੇ ਦਾ ਇਤਿਹਾਸ ਹੈ ਜੋ ਉਹ ਤੁਹਾਨੂੰ ਗੁਰਦੁਆਰਾ ਦੇ ਅੰਦਰ ਜਾ ਕੇ।
ਧੰਨ ਗੁਰੂ ਨਾਨਕ। ਕਾਹਦੇ ਲਈ? ਗਾਇਜ਼, ਅਸੀਂ ਪਹੁੰਚ ਗਏ ਸੰਗਤ ਜੀ ਗੁਰਦੁਆਰਾ ਦੇ ਸਾਹਿਬ ਵਿੱਚ।
इन्होंने आज छावनी बना रखी है, गुरुद्वारा साहब को छावनी बना रखी है, बहुत ही पुख्ता इंतजाम कर रखे हैं।
ਸਿਕਿਉਰਿਟੀ ਬਹੁਤ ਜ਼ਿਆਦਾ ਟਾਈਟ ਹੈ, ਬਹੁਤ ਸਿਕਿਉਰਿਟੀ ਹੈ।
देखो जी आप, पुलिस देखो, आर्मी देखो, मेडिकल की।
ਲੱਗਦਾ ਸਾਰੀ ਆਰਮੀ ਇੱਥੇ ਲਗਾ ਰੱਖੀ, ਸਾਰੀ ਪੰਜਾਬ ਪੁਲਿਸ ਇੱਥੇ ਹੈ। ਰੇਤ ਅਕਹਾਰ ਰੇਤ ਕਰ। ਹਾਂਜੀ, ਅਸੀਂ ਅੰਦਰ ਹੋ ਗਏ ਹਾਂ ਐਂਟਰ।
ਸਤਿਨਾਮ ਵਾਹਿਗੁਰੂ।
ਗੁਰੂ ਘਰ ਦੇ ਤੁਹਾਨੂੰ ਦਰਸ਼ਨ ਦਿਖਾਣੇ ਆ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਕੋਈ ਜਲਦੀ ਨਹੀਂ ਹੈਗੀ, ਸੰਗਤਾਂ ਖੜੀ ਨਹੀਂ ਹੋਏਗੀ, ਆਰਾਮ ਨਾਲ ਮੱਥਾ ਟੇਕੋ, ਦਰਸ਼ਨ ਕਰੋ। ਸ਼ਰਬਤ ਦੀ ਛਬੀਲ ਵੀ ਲੱਗੀ ਹੋਈ ਹੈ, ਆਪਦੀ ਸ਼ਰਬਤ ਪੀਓ। ਬਾਹਰ ਚਾਹ ਦੀ ਛਬੀਲ ਵੀ ਲੱਗੀ ਹੈ, ਆਪਦੀ ਚਾਹ ਵੀ ਛਕੋ। ਬੜੇ ਪ੍ਰੇਮ ਅਤੇ ਸ਼ਰਧਾ ਨਾਲ ਦਰਸ਼ਨ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਭੈਣ, ਮੈਂ ਪੈਸੇ ਲੈਣੇ ਵਾਸਤੇ ਬਹਿ ਗਈ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਨਾਮ ਕਰ ਆਪਣੇ ਤੇਰੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਰਾ ਅੰਦਰੋਂ ਮੈਂ ਬੀਬੀ
ਸਤਿਨਾਮ ਵਾਹਿਗੁਰੂ।
ਭਾਈ ਸਾਹਿਬ ਅੰਦਰੋਂ ਮਹਾਰਾਜ।
ਵਾਹਿਗੁਰੂ।
ਆਪਣੀ ਸ਼ਰਨ ਰਾਖ ਪ੍ਰਭ ਤੇ ਆਪਣੀ ਸ਼ਰਨ ਰਾਖ ਪ੍ਰਭ ਦਾਤੇ।
ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਆਪਣੀ ਸ਼ਰਨ ਰਾਖ ਪ੍ਰਭ ਦਾਤੇ।
ਇੱਥੇ ਰੁਕ ਜੀ ਜਸ਼ਨ, ਮੈਂ ਆਉਣੀ ਆ, ਇੱਥੇ ਰੁਕ ਜਾ।
ਗੁਰ ਪ੍ਰਸਾਦ ਜਿਨ ਵਿਰਲੇ ਜਾਤੇ, ਗੁਰ ਪ੍ਰਸਾਦ ਜਿਨ ਵਿਰਲੇ ਜਾਤੇ।
ਇਹ ਹੈ ਜੀ ਸੁੱਖਾ।
ਏਕ ਕਰੈ ਅਰਦਾਸ, ਨਾਨਕ ਏਕ ਕਰੈ ਅਰਦਾਸ।
ਔਰ ਵਧੀਆ। ਹਾਂ,
ਨਾਨਕ ਏਕ ਕਰੇ ਅਰਦਾਸ, ਨਾਨਕ ਏਕ ਕਰੇ ਅਰਦਾਸ।
ਧੰਨ ਗੁਰੂ ਨਾਨਕ ਜੀ, ਧੰਨ ਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਹੋਈ।
ਵਿਸਰ ਨਾਹੀ ਪੂਰਨ ਗੁਣ ਤਾਪ, ਵਿਸਰ ਨਾਹੀ ਪੂਰਨ ਗੁਣ ਤਾਪ।
ਅਸੀਂ ਸੰਗਤ ਦੇ ਨਾਲ ਪਾਕਿਸਤਾਨ 'ਚ ਗੁਰੂ ਨਾਨਕ ਦੇਵ ਜੀ ਦੇ ਪਾਵਨ ਪਵਿੱਤਰ ਸਥਾਨਾਂ ਦੇ ਦਰਸ਼ਨ ਕਰ ਰਹੇ ਹਾਂ।
ਵਿਸਰ ਨਾਹੀ ਪੂਰਨ ਗੁਣ ਤਾਪ, ਵਿਸਰ ਨਾਹੀ ਪੂਰਨ ਗੁਣ ਤਾਪ।
ਵਿਸਰ ਨਾਹੀ ਪੂਰਨ ਗੁਣ ਤਾਪ, ਵਿਸਰ ਨਾਹੀ ਪੂਰਨ ਗੁਣ ਤਾਪ।
ਸਤਿ ਸ਼੍ਰੀ ਅਕਾਲ। ਹੋਰ ਬਹੁਤ ਵਧੀਆ
ਵਿਸਰ ਨਾਹੀ
ਹਾਂ,
ਲੱਗਿਆ ਆ ਕੇ?
ਪੂਰਨ ਗੁਣ ਤਾਪ,
ਠੀਕ ਪੁੱਤ, ਐਨ ਠੀਕ, ਵਧੀਆ ਲੱਗਿਆ।
ਵਧੀਆ ਲੱਗਿਆ।
ਵਿਸਰ ਨਾਹੀ ਪੂਰਨ ਗੁਣ ਤਾਪ।
ਹਾਂ, ਵਧੀਆ ਲੱਗਿਆ।
ਤੁਧ ਆਗੈ ਅਰਦਾਸ ਹਮਾਰੀ, ਤੁਧ ਆਗੈ ਅਰਦਾਸ ਹਮਾਰੀ।
ਇਹ ਪੁਰਾਣੇ ਨਾ ਉਦੋਂ ਦੇ ਬਣੇ ਹੋਏ ਹੈ।
ਤੁਧ ਆਗੈ ਅਰਦਾਸ ਹਮਾਰੀ, ਤੁਧ ਆਗੇ ਅਰਦਾਸ ਹਮਾਰੀ।
ਪੰਜਾਬੀ 'ਚ ਵੀ ਲਿਖਿਆ ਹੈਗਾ, ਅਤ ਉੱਚਾ ਤਾ ਕਾ ਦਰਬਾਰਾ,
ਤੁਧ ਆਗੈ ਅਰਦਾਸ ਹਮਾਰੀ, ਤੁਧ ਆਗੈ ਅਰਦਾਸ ਹਮਾਰੀ।
ਇੱਟਾਂ ਦੇ ਨਾਲ ਲਿਖਿਆ ਹੋਇਆ। ਪਹਿਲਾਂ ਦੀ ਜਿਹੜੀ ਮੂਹਰੇ ਆਪ ਦੇਖ ਰਹੇ ਹੋ, ਅਤ ਉੱਚਾ ਤਾ ਕਾ ਦਰਬਾਰਾ, ਇੱਟਾਂ ਦੇ ਨਾਲ ਬਣਿਆ ਹੋਇਆ, ਜਿਹੜੀ ਪਹਿਲਾਂ ਦਾ ਜਿਹਾ ਸੀਗਾ।
ਤੁਧ ਆਗੇ ਅਰਦਾਸ ਹਮਾਰੀ, ਤੁਧ ਆਗੇ ਅਰਦਾਸ ਹਮਾਰੀ।
ਜੀਉ ਪਿੰਡ ਸਭ ਤੇਰਾ, ਜੀਉ ਪਿੰਡ ਸਭ ਤੇਰਾ।
ਇਹ ਚੀਜ਼ ਜਿਹੜੀ ਹੈ ਮੈਂ ਪਹਿਲੀ ਵਾਰ ਦੇਖੀ ਹੈ।
ਜੀਉ ਪਿੰਡ ਸਭ ਤੇਰਾ, ਜੀਉ ਪਿੰਡ ਸਭ ਤੇਰਾ।
ਇਸ ਤੇ ਵੀ ਇੱਟਾਂ ਦੇ ਨਾਲ ਲਿਖਿਆ ਹੋਇਆ ਪੰਜਾਬੀ ਚ, ਮਲ ਇੱਛਾ ਦਲ ਕਰ ਬਸਰ
ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ।
ਅਸਾ ਪੂਰਨ। ਥੋੜਾ ਜਿਹਾ ਮੈਨੂੰ ਪੜਨ ਚ ਥੋੜਾ ਜਿਹਾ ਹੋ ਰਿਹਾ।
ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ।
ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ
ਇਹ ਕੀ ਇਤਿਹਾਸ ਹੈ ਪਤਾ ਜੀ?
ਉਹ ਸਾਹਮਣੇ ਲਿਖਿਆ ਸੀ ਉੱਥੇ ਇਤਿਹਾਸ,
ਸਭ ਤੇਰੀ
ਕਿੱਥੇ?
ਡਿਉਢੀ ਦੇ ਵਿੱਚ
ਵਡਿਆਈ।
ਕਹੋ
ਵੜਦਿਆਂ ਨੂੰ।
ਅੱਛਾ
ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ।
ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ।
ਕੋਈ ਨਾਉ ਨ ਜਾਣੈ।
ਜੀ, ਜੋ ਸਰੋਵਰ ਹੈ, ਇਸ ਸਰੋਵਰ ਤੇ ਚਾਰ ਗੇਟ ਬਣੇ ਹੈ। ਲਿਖਿਆ ਹੋਈ ਹੈ ਇਸ ਤੇ ਵੀ ਪੰਜਾਬੀ ਦੇ ਵਿੱਚ, ਸੇਵਕ ਕੋ ਸੇਵਾ ਬਣ ਆਈ। ਇਹ ਜੋ ਸਾਹਮਣੇ ਗੇਟ ਦੇਖ ਰਹੇ ਹੋ, ਉਸ ਤੇ ਲਿਖਿਆ ਸੇਵਕ ਕੋ ਸੇਵਾ ਬਣ ਆਈ। ਇੱਕ ਉਸ ਕੋਰਨਰ ਦੇ ਉੱਤੇ ਗੇਟ ਹੈਗਾ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ। ਤੇ ਇਹ ਜਿਹੜੀ ਬਿਲਡਿੰਗ ਹੈ, ਪੁਰਾਣੀ ਬਿਲਡਿੰਗ ਹੈ। ਇਸ ਥਾਂ ਦਾ ਜਿਹੜਾ ਇਤਿਹਾਸ ਹੈ ਉਹ ਤੁਹਾਨੂੰ ਮੈਂ ਦੱਸਾਂਗੀ ਅੱਗੇ ਜਾ ਕੇ। ਆਪ ਦਰਸ਼ਨ ਕਰ ਰਹੇ ਹੋ ਐਮਨਾਬਾਦ ਚ।
ਸੇਵਕ ਕੋ ਸੇਵਾ ਬਣਾਈ। ਕੀ ਕਹਿੰਦਾ?
ਸੰਗਤ ਜੀ, ਤੁਹਾਨੂੰ ਇਸ ਗੁਰਦੁਆਰੇ ਦਾ ਜੋ ਇਤਿਹਾਸ ਹੈ ਉਹ ਦੱਸਦੇ ਹਾਂ। ਇਹ ਗੁਰਦੁਆਰਾ ਡੋੜੀ ਸਾਹਿਬ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ ਭਾਵ ਧਰਮ ਪ੍ਰਚਾਰ ਕਰਨ ਵਾਸਤੇ ਐਮਨਾਬਾਦ ਭਾਈ ਲਾਲੋ ਦੇ ਘਰ ਠਹਿਰੇ। ਸ਼ਹਿਰ ਤੋਂ ਬਾਹਰ ਖੁੱਲ੍ਹੀ ਤੇ ਸੁੰਦਰ ਜਗ੍ਹਾ ਜਾਣ ਕੇ ਇੱਥੇ ਬੈਠ ਕੇ ਤਪੱਸਿਆ ਕੀਤੀ। ਇਹ ਧਰਤੀ ਰੋੜਾਂ ਵਾਲੀ ਸੀ। ਨਿੱਤ ਪ੍ਰਤੀ ਇੱਥੇ ਬੈਠ ਕੇ ਵਾਹਿਗੁਰੂ ਅਕਾਲ ਪੁਰਖ ਨਾਲ ਜੁੜਦੇ ਸਨ। ਐਮਨਾਬਾਦ ਉਹ ਹੀ ਪਵਿੱਤਰ ਜਗ੍ਹਾ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਭਾਈ ਲਾਲੋ ਦੀਆਂ ਰੋਟੀਆਂ ਵਿੱਚੋਂ ਦੁੱਧ ਅਤੇ ਮਲਕ ਭਾਗੋ ਦੇ ਪੇਟਾਂ ਵਿੱਚੋਂ ਲਹੂ ਕੱਢਿਆ ਸੀ। ਸੰਗਤ ਜੀ, ਇਸ ਦਾ ਥੋੜ੍ਹਾ ਜਿਹਾ ਇਤਿਹਾਸ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਪਹਿਲੀ ਉਦਾਸੀ ਹੈ ਉਹ ਐਮਨਾਬਾਦ ਤੋਂ ਸ਼ੁਰੂ ਹੁੰਦੀ ਹੈ ਤੇ ਆਪ।